ਇਸ ਵੀਡੀਓ ਵਿੱਚ ਜੋ ਵੀ ਸਪੀਚ ਮੈਂ ਤੁਹਾਨੂੰ ਸੁਣਾਵਾਂਗਾ, ਇਹ ਸਪੀਚ elon musk ਨੇ ਦਿੱਤੀ ਹੈ। ਇਸ ਵੀਡੀਓ ਦਾ ਫਰਸਟ ਪਾਰਟ ਮੈਂ ਆਲਰੇਡੀ ਬਣਾ ਚੁੱਕਿਆ, ਇਹ ਇਸ ਵੀਡੀਓ ਦਾ ਸੈਕੰਡ ਪਾਰਟ ਹੈ ਤੇ ਇਸ ਵਿੱਚ ਮੈਂ ਉਹੀ ਸਪੀਚ ਨੂੰ ਅੱਗੇ ਤੋਂ ਕੰਟੀਨਿਊ ਕਰਾਂਗਾ। ਇਹ ਸਪੀਚ ਬਹੁਤ ਜ਼ਿਆਦਾ ਪਾਵਰਫੁਲ ਹੈ, ਇਸ ਕਰਕੇ ਇਸ ਸਪੀਚ ਨੂੰ ਧਿਆਨ ਨਾਲ ਸੁਣਿਓ ਕਿਉਂਕਿ ਇਹ ਸਪੀਚ ਤੁਹਾਡੀ ਲਾਈਫ ਚੇਂਜ ਕਰ ਸਕਦੀ ਹੈ। ਤਾਂ let's start. ਮੈਂ ਤਿੰਨ ਵਾਰੀ ਰੂਸ ਗਿਆ ਕਿਉਂਕਿ ਮੈਂ ਇੱਕ ਆਧੁਨਿਕ ICBM rocket ਖਰੀਦਣਾ ਚਾਹੁੰਦਾ ਸੀ ਤੇ ਉੱਥੇ ਹੀ ਮੈਨੂੰ ਸਭ ਤੋਂ ਸਸਤਾ ਅਤੇ ਵਧੀਆ ਸੌਦਾ ਮਿਲ ਸਕਦਾ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ 2001 ਅਤੇ 2002 ਦੇ ਅੰਤ ਵਿੱਚ ਮੇਰਾ ਰੂਸ ਜਾਣਾ ਸਭ ਤੋਂ ਅਜਨਬੀ ਅਨੁਭਵ ਸੀ, ਕਿਉਂਕਿ ਰੂਸੀ ਰਾਕਟ ਆਰਮੀ ਕੋਲ ਜਾ ਕੇ ਇਹ ਕਹਿਣਾ ਕਿ ਮੈਂ ਤੁਹਾਡੇ ਦੋ ਸਭ ਤੋਂ ਵਧੀਆ ਰਾਕਟ ਖਰੀਦਣਾ ਚਾਹੁੰਦਾ ਹਾਂ, ਪਰ ਉਸ ਵਿੱਚ ਲੱਗੇ ਨਿਊਕਲੀਅਰ ਬੰਬ ਤੁਸੀਂ ਆਪਣੇ ਕੋਲ ਹੀ ਰੱਖ ਸਕਦੇ ਹੋ, ਇਹ ਸਭ ਸੁਣ ਕੇ ਉਹਨਾਂ ਨੂੰ ਲੱਗਿਆ ਕਿ ਮੈਂ ਇੱਕ ਪਾਗਲ ਹਾਂ, ਪਰ ਮੇਰੇ ਕੋਲ ਪੈਸੇ ਸੀ, ਇਸ ਕਰਕੇ ਗੱਲ ਬਣੀ ਰਹੀ। ਕਈ ਵਾਰ ਰੂਸ ਜਾਣ ਤੋਂ ਬਾਅਦ ਮੈਨੂੰ ਇਹ ਸਮਝ ਆਇਆ ਕਿ ਸ਼ੁਰੂਆਤ ਵਿੱਚ ਮੇਰੀ ਸੋਚ ਗਲਤ ਸੀ। ਸ਼ੁਰੂਆਤ ਵਿੱਚ ਮੇਰੀ ਸੋਚ ਇਹ ਸੀ ਕਿ ਲੋਕ ਧਰਤੀ ਤੋਂ ਬਾਹਰ ਜਾਣ ਅਤੇ ਮੰਗਲ ਗ੍ਰਹਿ ਤੇ ਰਹਿਣ ਲਈ ਇੰਟਰਸਟਿਡ ਨਹੀਂ ਹਨ, ਪਰ ਅਸਲ ਵਿੱਚ ਅਮਰੀਕਾ ਦੇ ਲੋਕਾਂ ਵਿੱਚ ਜ਼ਬਰਦਸਤ ਉਤਸ਼ਾਹ ਸੀ, ਕਿਉਂਕਿ ਅਮਰੀਕਾ ਖੋਜੀਆਂ ਦੇਸ਼ ਹੈ ਤੇ ਇਸ ਵਿੱਚ ਲੋਕ ਦੁਨੀਆ ਦੇ ਕੋਨੇ-ਕੋਨੇ ਤੋਂ ਆ ਕੇ ਰਹਿੰਦੇ ਹਨ। ਪਰ ਜੇਕਰ ਲੋਕਾਂ ਨੂੰ ਲੱਗਦਾ ਹੈ ਕਿ ਇਹ ਚੀਜ਼ ਇੰਪੋਸੀਬਲ ਹੈ ਤੇ ਇਸ ਨਾਲ ਸਰਕਾਰੀ ਬਜਟ ਵਿੱਚ ਨੁਕਸਾਨ ਹੋਵੇਗਾ, ਤਾਂ ਉਹ ਇਸ ਚੀਜ਼ ਨੂੰ ਕਦੇ ਵੀ ਸਪੋਰਟ ਨਹੀਂ ਕਰਦੇ। ਇਸ ਲਈ ਤੀਸਰੀ ਰੂਸ ਯਾਤਰਾ ਤੋਂ ਬਾਅਦ ਮੈਂ ਇਹ ਫੈਸਲਾ ਲਿਆ ਕਿ ਹੁਣ ਅਸੀਂ ਖੁਦ ਸਪੇਸ ਟਰਾਂਸਪੋਰਟ ਦੀ ਇਸ ਸਮੱਸਿਆ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਇੱਥੋਂ ਹੀ ਸਪੇਸ ਐਕਸ ਦੀ ਸ਼ੁਰੂਆਤ ਹੋਈ। ਮੇਰਾ ਇਹ ਫੈਸਲਾ ਹਰ ਉਸ ਵਿਅਕਤੀ ਦੀ ਸਲਾਹ ਦੇ ਵਿਰੁੱਧ ਸੀ ਜਿਸ ਨਾਲ ਮੈਂ ਗੱਲ ਕੀਤੀ ਸੀ। ਮੇਰੇ ਇੱਕ ਦੋਸਤ ਨੇ ਤਾਂ ਮੈਨੂੰ ਰਾਕਟ ਫਟਣ ਦੀਆਂ ਵੀਡੀਓਜ਼ ਦਿਖਾ ਕੇ ਬਹੁਤ ਡਰਾਉਣ ਦੀ ਕੋਸ਼ਿਸ਼ ਕੀਤੀ, ਪਰ ਸੱਚ ਕਹਾਂ ਤਾਂ ਇਹ ਗਲਤ ਵੀ ਨਹੀਂ ਸੀ। ਮੇਰੀ ਪਹਿਲੀ ਸ਼ੁਰੂਆਤ ਬਹੁਤ ਮੁਸ਼ਕਿਲ ਸੀ, ਕਿਉਂਕਿ ਅਸਲ ਵਿੱਚ ਮੈਂ ਕੋਈ ਫਿਜ਼ੀਕਲ ਪ੍ਰੋਡਕਟ ਨਹੀਂ ਬਣਾਇਆ ਸੀ। ਹਾਂ, ਬਚਪਨ ਵਿੱਚ ਮੈਂ ਮਾਡਲ ਰਾਕਟ ਬਣਾਇਆ ਸੀ, ਪਰ ਅਸਲ ਵਿੱਚ ਕੰਪਨੀ ਚਲਾਉਣਾ ਤਾਂ ਕੁਝ ਹੋਰ ਹੀ ਗੱਲ ਹੈ। ਮੈਂ ਖੁਦ ਸਿੱਖਿਆ ਕਿ ਚੀਜ਼ਾਂ ਕਿਵੇਂ ਬਣਦੀਆਂ ਹਨ ਤੇ ਸਹੀ ਲੋਕਾਂ ਦੀ ਟੀਮ ਕਿਵੇਂ ਬਣਾਈ ਜਾਂਦੀ ਹੈ। ਅਸੀਂ ਬਹੁਤ ਕੋਸ਼ਿਸ਼ ਕੀਤੀ, ਪਰ ਤਿੰਨ ਵਾਰ ਅਸੀਂ ਅਸਫਲ ਰਹੇ, ਕਿਉਂਕਿ ਰਾਕਟ ਸਾਇੰਸ ਵਿੱਚ ਪਾਸ ਹੋਣ ਦਾ ਮਤਲਬ ਇਹ ਹੈ ਕਿ ਤੁਹਾਡੀ ਚੀਜ਼ 100% ਸਹੀ ਹੋਣੀ ਚਾਹੀਦੀ ਹੈ ਤੇ ਰਾਕਟ ਵਿੱਚ ਤੁਸੀਂ ਇਹ ਟੈਸਟ ਨਹੀਂ ਕਰ ਸਕਦੇ ਕਿ ਤੁਹਾਡਾ ਰਾਕਟ ਸਹੀ ਹੈ ਜਾਂ ਨਹੀਂ। ਰਾਕਟ ਇੰਜੀਨੀਅਰਿੰਗ ਨੂੰ ਸਮਝਣ ਦੀ ਸਭ ਤੋਂ ਵੱਡੀ ਐਗਜ਼ਾਮਪਲ ਇਹ ਹੈ ਕਿ ਸੋਚੋ ਕਿ ਤੁਸੀਂ ਕੋਈ ਕੰਪਲੈਕਸ ਸਾਫਟਵੇਅਰ ਬਣਾ ਰਹੇ ਹੋ ਤੇ ਉਸ ਨੂੰ ਚਲਾਉਣ ਤੋਂ ਪਹਿਲਾਂ ਤੁਸੀਂ ਟੈਸਟ ਨਹੀਂ ਕਰ ਸਕਦੇ, ਐਂਡ ਜਦੋਂ ਵੀ ਤੁਸੀਂ ਉਸ ਨੂੰ ਪਹਿਲੀ ਵਾਰ ਚਲਾਓ ਤਾਂ ਉਸ ਵਿੱਚ ਇੱਕ ਵੀ ਐਰਰ ਨਹੀਂ ਹੋਣਾ ਚਾਹੀਦਾ। ਰਾਕਟ ਦੇ ਪਹਿਲੇ ਲਾਂਚ ਵਿੱਚ ਅਸੀਂ ਅਸਫਲ ਰਹੇ। ਮੈਂ ਖੁਦ ਰਾਕਟ ਲਾਂਚ ਦੀ ਸਾਈਟ ਤੇ ਜਾ ਕੇ ਰਾਕਟ ਦੇ ਟੁਕੜੇ ਚੁੱਕ ਰਿਹਾ ਸੀ ਐਂਡ ਸੱਚਮੁੱਚ ਇਹ ਬਹੁਤ ਦੁਖਦਾਈ ਘਟਨਾ ਸੀ। ਪਰ ਅਸੀਂ ਹਰ ਫਲਾਈਟ ਤੋਂ ਕੁਝ ਨਾ ਕੁਝ ਸਿੱਖਿਆ ਤੇ ਅੰਤ 2008 ਵਿੱਚ ਚੌਥੀ ਫਲਾਈਟ ਨੂੰ ਅਸੀਂ ਔਰਬਿਟ ਤੱਕ ਪਹੁੰਚਾਉਣ ਵਿੱਚ ਸਕਸੈਸਫੁਲ ਹੋ ਗਏ। ਇਹ ਸਭ ਉਸ ਸਮੇਂ ਹੋਇਆ ਜਿਸ ਸਮੇਂ ਸਾਡੇ ਕੋਲ ਪੈਸੇ ਬਹੁਤ ਥੋੜੇ ਬਚੇ ਸੀ, ਪਰ ਸ਼ੁਕਰ ਹੈ ਕਿ ਇਹ ਹੋ ਗਿਆ। ਮੈਨੂੰ ਲੱਗਦਾ ਹੈ ਕਿ ਇੱਕ ਕਹਾਵਤ ਹੈ ਕਿ ਚੌਥੀ ਵਾਰ ਕਾਮਯਾਬੀ ਮਿਲਦੀ ਹੈ। ਇਸ ਲਈ ਅਸੀਂ ਫਾਲਕਨ 1 ਨੂੰ ਔਰਬਿਟ ਵਿੱਚ ਪਹੁੰਚਾਉਣ ਵਿੱਚ ਸਕਸੈਸਫੁਲ ਹੋ ਗਏ ਤੇ ਅਸੀਂ ਇਸ ਨੂੰ ਅੱਗੇ ਵਧਾਇਆ ਫਾਲਕਨ 9 ਦੀ ਤਰਫ, ਜੋ ਫਾਲਕਨ 1 ਤੋਂ ਲਗਭਗ 10 ਗੁਣਾ ਜ਼ਿਆਦਾ ਤਾਕਤਵਰ ਸੀ ਤੇ ਇਸ ਦਾ ਥਰਸਟ ਲਗਭਗ 1 ਮਿਲੀਅਨ ਪਾਉਂਡ ਸੀ ਤੇ ਇਸ ਨੂੰ ਵੀ ਅਸੀਂ ਔਰਬਿਟ ਤੱਕ ਪਹੁੰਚਾਉਣ ਵਿੱਚ ਕਾਮਯਾਬ ਹੋ ਗਏ।
ਇਸ ਤੋਂ ਬਾਅਦ ਅਸੀਂ ਡਰੈਗਨ ਸਪੇਸ ਯਾਨ ਬਣਾਇਆ, ਜੋ ਕਿ ਅੰਤਰਰਾਸ਼ਟਰੀ ਸਪੇਸ ਸਟੇਸ਼ਨ ਨਾਲ ਜੁੜਨ ਅਤੇ ਮੁੜ ਵਾਪਸ ਆਉਣ ਵਿੱਚ ਸਕਸੈਸਫੁਲ ਹੋਇਆ ਹੈ। ਤੇ ਇਹ ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਮੈਨੂੰ ਤਾਂ ਹੁਣ ਵੀ ਯਕੀਨ ਨਹੀਂ ਸੀ ਹੋ ਰਿਹਾ ਕਿ ਇਹ ਸੱਚਮੁੱਚ ਵਿੱਚ ਹੋਇਆ ਹੈ। ਪਰ ਅਗਰ ਇਨਸਾਨਾਂ ਨੇ ਸਪੇਸ ਵਿੱਚ ਜਾਣ ਵਾਲੀ ਸੱਭਿਅਤਾ ਬਣਨਾ ਹੈ, ਤਾਂ ਇਹ ਤਾਂ ਬਸ ਇੱਕ ਸ਼ੁਰੂਆਤ ਹੈ। ਸਾਨੂੰ ਬਹੁਤ ਅੱਗੇ ਜਾਣਾ ਪਵੇਗਾ। ਮੈਨੂੰ ਲੱਗਦਾ ਹੈ ਕਿ ਇਹ ਇਨਸਾਨਾਂ ਨੂੰ ਬਚਾਉਣ ਅਤੇ ਉਹਨਾਂ ਨੂੰ ਦੂਰ ਤੱਕ ਫੈਲਾਉਣ ਵਾਲੇ ਜ਼ਰੂਰੀ ਕੰਮਾਂ ਵਿੱਚੋਂ ਇੱਕ ਹੈ। ਇਹ ਗੱਲ ਧਿਆਨ ਦੇਣ ਯੋਗ ਹੈ ਕਿ ਧਰਤੀ ਲਗਭਗ 4 ਅਰਬ ਸਾਲਾਂ ਤੋਂ ਹੈ, ਪਰ ਲਿਖਤੀ ਸੱਭਿਅਤਾ ਵਿੱਚ ਇਨਸਾਨੀ ਸੱਭਿਅਤਾ ਕੇਵਲ 10,000 ਸਾਲ ਪੁਰਾਣੀ ਹੈ। ਮੈਂ ਧਰਤੀ ਦੇ ਭਵਿੱਖ ਲਈ ਆਸ਼ਾਵਾਦੀ ਹਾਂ। ਮੈਂ ਨਹੀਂ ਚਾਹੁੰਦਾ ਕਿ ਲੋਕਾਂ ਤੇ ਗਲਤ ਪ੍ਰਭਾਵ ਪਵੇ ਕਿ ਅਸੀਂ ਸਾਰੇ ਮਰਨ ਵਾਲੇ ਹਾਂ। ਮੈਨੂੰ ਲੱਗਦਾ ਹੈ ਕਿ ਧਰਤੀ ਤੇ ਲੰਮੇ ਸਮੇਂ ਤੱਕ ਸਭ ਕੁਝ ਠੀਕ ਰਹੇਗਾ। ਹਾਂ, 100% ਗਾਰੰਟੀ ਨਹੀਂ, ਪਰ ਇਹੀ ਸੰਭਾਵਨਾ ਹੈ। ਪਰ ਜੇਕਰ 1% ਵੀ ਖਤਰਾ ਹੈ, ਤਾਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਸਾਡੇ ਕੋਲ ਇੱਕ ਬਾਇਓਸਫੀਅਰ ਬੈਕਅਪ ਹੋਵੇ, ਮਤਲਬ ਕਿ ਅਜਿਹਾ ਗ੍ਰਹਿ ਜਿੱਥੇ ਅਸੀਂ ਜੀਵਨ ਨੂੰ ਅੱਗੇ ਵਧਾ ਸਕੀਏ, ਤੇ ਇਹ ਸੱਚਮੁੱਚ ਬਹੁਤ ਜ਼ਰੂਰੀ ਹੈ। ਇਹ ਸਭ ਕੁਝ ਕਰਨ ਲਈ ਸਾਨੂੰ ਇੱਕ ਵੱਡੀ ਸਫਲਤਾ ਦੀ ਜ਼ਰੂਰਤ ਹੈ, ਇੱਕ ਐਵੇਂ ਦੀ ਟਰਾਂਸਪੋਰਟ ਆਵਾਜਾਈ ਜੋ ਪੂਰੀ ਤਰ੍ਹਾਂ ਰੀਯੂਜ਼ੇਬਲ ਹੋਵੇ ਤੇ ਇਹ ਸਾਨੂੰ ਮੰਗਲ ਗ੍ਰਹਿ ਤੇ ਬਹੁਤ ਤੇਜ਼ੀ ਨਾਲ ਲੈ ਕੇ ਜਾ ਸਕੇ। ਇਹ ਸੱਚਮੁੱਚ ਬਹੁਤ ਮੁਸ਼ਕਿਲ ਕੰਮ ਹੈ, ਨਾਮੁਮਕਿਨ ਦੇ ਬਹੁਤ ਕਰੀਬ, ਤੇ ਇਹ ਉਹੀ ਚੀਜ਼ ਹੈ ਜਿਸ ਨੂੰ ਅਸੀਂ ਸਪੇਸਐਕਸ ਨਾਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਜੇਕਰ ਗੱਲ ਟੈਸਲਾ ਦੀ ਕਰੀਏ, ਤਾਂ ਟੈਸਲਾ ਦਾ ਮਕਸਦ ਇਹ ਸੀ ਕਿ ਲੋਕਾਂ ਨੂੰ ਇਹ ਦਿਖਾਉਣਾ ਕਿ ਇਲੈਕਟ੍ਰਿਕ ਕਾਰਾਂ ਕੀ ਕਰ ਸਕਦੀਆਂ ਹਨ, ਕਿਉਂਕਿ ਲੋਕ ਇਹਨਾਂ ਬਾਰੇ ਗਲਤ ਸਮਝਦੇ ਸੀ ਕਿ ਇਹ ਹੌਲੀ ਚੱਲਣ ਵਾਲੀਆਂ ਅਤੇ ਬਦਸੂਰਤ ਹਨ। ਇਸ ਲਈ ਅਸੀਂ ਟੈਸਲਾ ਰੋਡਸਟਰ ਬਣਾਇਆ, ਜਿਸ ਦਾ ਮਕਸਦ ਸੀ ਲੋਕਾਂ ਨੂੰ ਇਹ ਦਿਖਾਉਣਾ ਕਿ ਇਹ ਤੇਜ਼ ਚੱਲਣ ਵਾਲੀਆਂ, ਆਕਰਸ਼ਕ ਅਤੇ ਬਹੁਤ ਦੂਰ ਤੱਕ ਚੱਲਣ ਵਾਲੀਆਂ ਹਨ। ਕਈ ਵਾਰ ਐਵੇਂ ਹੁੰਦਾ ਹੈ ਕਿ ਤੁਸੀਂ ਪੇਪਰ ਤੇ ਕੁਝ ਵੀ ਦਿਖਾ ਦਵੋ, ਗਣਨਾਵਾਂ ਸਹੀ ਹਨ, ਸਭ ਕੁਝ ਫਿੱਟ ਹੈ, ਪਰ ਜਦੋਂ ਤੱਕ ਤੁਸੀਂ ਅਸਲ ਵਿੱਚ ਲੋਕਾਂ ਨੂੰ ਉਹ ਚੀਜ਼ ਬਣਾ ਕੇ ਨਹੀਂ ਦਿਖਾ ਦਿੰਦੇ, ਉਦੋਂ ਤੱਕ ਤੁਹਾਡਾ ਉਹ ਵਿਸ਼ਵਾਸ ਨਹੀਂ ਕਰਨਗੇ। ਮੈਨੂੰ ਲੱਗਦਾ ਹੈ ਕਿ ਜੇਕਰ ਤੁਸੀਂ ਕੋਈ ਕੰਪਨੀ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਉਸ ਦਾ ਪ੍ਰੋਟੋਟਾਈਪ ਤਿਆਰ ਕਰੋ ਜੋ ਚੱਲ ਸਕੇ, ਭਾਵੇਂ ਇਹ ਥੋੜਾ ਕੱਚਾ ਹੋਵੇ। ਪਾਵਰ ਪੁਆਇੰਟ ਤੇ ਤਾਂ ਸਾਰੀਆਂ ਚੀਜ਼ਾਂ ਸਹੀ ਲੱਗਦੀਆਂ ਹਨ, ਅਸਲੀ ਚੀਜ਼ ਉਦੋਂ ਦਿਖਦੀ ਹੈ ਜਦੋਂ ਇਸ ਨੂੰ ਚਲਾ ਕੇ ਦੇਖਿਆ ਜਾ ਸਕੇ। ਟੈਸਲਾ ਰੋਡਸਟਰ ਨੂੰ ਦੇਖ ਕੇ ਲੋਕਾਂ ਨੇ ਕਿਹਾ ਕਿ ਹਾਂ ਠੀਕ ਹੈ, ਤੁਸੀਂ ਇੱਕ ਛੋਟੀ ਮਹਿੰਗੀ ਸਪੋਰਟਸ ਕਾਰ ਬਣਾ ਦਿੱਤੀ, ਪਰ ਕੀ ਤੁਸੀਂ ਅਸਲੀ ਕਾਰ ਬਣਾ ਸਕਦੇ ਹੋ? ਤਾਂ ਅਸੀਂ ਕਿਹਾ ਹਾਂ ਠੀਕ ਹੈ, ਅਸੀਂ ਉਹ ਵੀ ਬਣਾ ਦੇਵਾਂਗੇ। ਹੁਣ ਅਸੀਂ ਲੈ ਕੇ ਆ ਰਹੇ ਹਾਂ ਮਾਡਲ ਐਸ, ਜੋ ਕਿ ਇੱਕ ਵੱਡੀ ਅਸਲੀ ਕਮਰਸ਼ੀਅਲ ਕਾਰ ਹੋਵੇਗੀ। ਪਰ ਸਭ ਤੋਂ ਜ਼ਰੂਰੀ ਗੱਲ ਜੋ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਸਾਰੇ 21ਵੀਂ ਸਦੀ ਦੇ ਜਾਦੂਗਰ ਹੋ। ਤੁਹਾਡੇ ਰਸਤੇ ਵਿੱਚ ਕਿਸੇ ਵੀ ਚੀਜ਼ ਨੂੰ ਨਾ ਆਉਣ ਦਿਓ। ਕਲਪਨਾ ਦੀ ਕੋਈ ਵੀ ਸੀਮਾ ਨਹੀਂ ਹੈ। ਜਾਓ ਐਂਡ ਕੁਝ ਜਾਦੂ ਕਰੋ। Thank you.